Khadur Sahib ਤੋਂ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੀ ਵੱਡੀ ਲੀਡ ਨਾਲ ਜਿੱਤ ਨੂੰ ਲੈ ਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਮਹਿਲਾ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਜੀਤ ਕੌਰ ਦੀ ਅਗਵਾਈ ਵਿੱਚ ਹੱਥਾਂ ਵਿੱਚ ਕੇਸਰੀ ਨਿਸ਼ਾਨ ਫੜ ਕੇ Fateh March ਕੱਢਿਆ ਗਿਆ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਜਿੱਤ ਸਿੱਖ ਪੰਥ ਦੀ ਜਿੱਤ ਹੈ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਮਲੋਆ ਦੀ ਜਿੱਤ ਹੋਈ ਹੈ। ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੋਟ ਪਾ ਕੇ ਤੇ ਆਪ ਮੁਹਾਰਾ ਚੋਣ ਪ੍ਰਚਾਰ ਕਰਕੇ ਅਕਾਲ ਪੁਰਖ ਦਾ ਤੇ ਵੋਟਰਾਂ ਦਾ ਦੋਹਾਂ ਦਾ ਧੰਨਵਾਦ ਹੈ।
ਅੱਜ ਚਾਰ ਜੂਨ ਹੈ, ਭਾਈ ਅੰਮ੍ਰਿਤਪਾਲ ਦੀ ਜਿੱਤ ਦੀ ਜਿਹੜੀ ਕਿ ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਸੀ ਕਿ ਢੋਲ ਧਮਾਕੇ ਨਹੀਂ ਵਜਾਏ ਜਾਣਗੇ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਅਪੀਲ ਕੀਤੀ ਸੀ ਕਿ ਜਸ਼ਨ ਨਾ ਮਨਾਏ ਜਾਣ।
ਅਸੀਂ ਬਿਲਕੁਲ ਕੋਈ ਜਸ਼ਨ ਨਹੀਂ ਮਨਾਇਆ ਹੈਗਾ, ਅਸੀਂ ਕੋਈ ਢੋਲ ਢਮਾਕਾ ਨਹੀਂ ਵਜਾਇਆ। ਜੈਕਾਰੇ ਸਾਡਾ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਇਹ ਹੱਕ ਦੇ ਗਏ ਸੀ, ਜਦੋਂ ਵੀ ਕੋਈ ਸ਼ਹੀਦੀ ਹੁੰਦੀ ਸੀਗੀ ਸ਼ਹੀਦੀਆਂ ਦੇ ਉੱਤੇ ਹਮੇਸ਼ਾ ਜੈਕਾਰੇ ਛੱਡੇ ਜਾਂਦੇ ਨੇ। ਉਸ ਤਰੀਕੇ ਨਾਲ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜਿਹੜੀ ਇਹ ਜਿੱਤ ਹੈ ਇਹ ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਕਰਦੇ ਹਾਂ ਤੇ ਸ਼ਹੀਦਾਂ ਦੇ ਨਾਂ ਦੇ ਹੀ ਜੈਕਾਰੇ ਛੱਡ ਰਲ ਕੇ Punjab ਦੇ ਉੱਤੇ ਦਬਾਅ ਪਾਉਣਾ ਚਾਹੁੰਦੇ ਸੀ। ਅੱਜ ਉਸ ਦਬਾਅ ਤੋਂ ਜਿਹੜਾ ਅਕਾਲੀ ਦਲ ਕਹਿੰਦਾ ਵੀ ਸਾਡਾ ਅਕਾਲੀ ਦਲ ਹੈ, ਉਹ ਸਾਰੀਆਂ ਚੀਜ਼ਾਂ ਜੋ ਉੜ ਕੇ ਅੱਜ ਖਾਲਸਾ ਆਪਦੇ ਖੰਭਾਂ ਦੇ ਉੱਤੇ ਅਸਮਾਨ ਤੇ ਉੱਡ ਗਿਆ। ਅੱਜ ਜਿਹੜਾ ਖਾਲਸਾ ਅੱਜ ਆਪਣੇ ਖੰਭਾਂ ਦੇ ਅਸਮਾਨ ਨੂੰ ਉੱਡ ਗਿਆ।
ਹਮ
ਸਤਿ ਸ਼੍ਰੀ ਅਕਾਲ।
ਮੁੱਖ ਮੰਤਰੀ ਸਾਹਿਬ ਦਾ ਕਹਿੰਦੇ ਤੇਰਾਂ ਤੋਂ ਤੇਰਾਂ ਤੇ ਤੇਰਾਂ ਜ਼ੀਰੋ ਤੇਰਾਂ ਜ਼ੀਰੋ
ਇੱਕ ਕੱਟਿਆ ਗਿਆ, ਤਿੰਨ ਰਹਿ ਗਈਆਂ ਪਿੱਛੇ। ਇੱਕ ਕੱਟਿਆ ਗਿਆ, ਤਿੰਨ ਰਹਿ ਗਈਆਂ ਪਿੱਛੇ, ਤਿੰਨ ਵੀ ਪਤਾ ਨਹੀਂ ਰਹਿਣੀਆਂ ਨਾ ਜਾਂ ਨਹੀਂ ਰਹਿਣੀਆਂ। ਇਹ ਹੁਣ ਗਾਹਾਂ ਆਪਦੇ ਐਮਐਲਏ ਦੇ ਜਦੋਂ ਇਹਨਾਂ ਦੇ ਹੋਣਗੀਆਂ ਤਾਂ ਉੱਥੇ ਵੀ ਸੂਪੜਾ ਅਸੀਂ ਸਾਫ਼ ਕਰ ਦਾਂਗੇ। ਕੌਮ ਸਾਡੀ ਜਾਗਰੂਕ ਹੋ ਗਈ ਆ। ਜਿਹੜਾ ਖਾਲਸਾ ਅੱਜ ਅੰਬਰ ਦੇ ਉੱਤੇ ਉਡਾਰੀਆਂ ਲਾ ਰਿਹਾ, ਸਭ ਕਾ ਜਿਹੜਾ ਅਸਲੀ ਖਾਲਸਾ ਉਹ ਅੱਗੇ ਆ ਕੇ ਲੜ ਰਿਹਾ ਚੋਣ ਮੈਦਾਨ ਦੇ ਵਿੱਚ, ਤੇ Punjab ਨੂੰ ਅਸੀਂ ਬਚਾਵਾਂਗੇ, Punjab ਦੇ ਪਾਣੀਆਂ ਨੂੰ ਬਚਾਵਾਂਗੇ।
ਤੇ ਜਿਹੜੇ ਜਿਹੜਾ ਇਹ ਨਿਸ਼ਾਨ ਲੈ ਕੇ ਕਿੱਥੇ ਤੱਕ ਜਾਇਆ ਜਾਊਗਾ ਜਿਹੜਾ ਰੋਡ ਮਾਰਚ, ਕਿੱਥੇ ਤੱਕ ਜਿਹੜਾ ਕੇਸਰੀ ਨਿਸ਼ਾਨ ਲੈ ਕੇ ਰੋਡ ਮਾਰਚ ਕੱਢਿਆ ਗਿਆ ਇਹ?
ਜਿੰਦਾਬਾਦ, ਜਿੰਦਾਬਾਦ।
ਜਿੱਥੋਂ ਤੱਕ ਅਸੀਂ ਜਾ ਸਕੇ, ਚਾਹੇ ਵੱਡੇ ਗੁਰਦੁਆਰਾ ਸਾਹਿਬ ਤੱਕ ਜਾਈਏ, ਚਾਹੇ ਜੋਸਰ ਮੋੜਾ ਤੱਕ ਜਾਈਏ, ਅਸੀਂ ਆਪਦਾ ਮਤਲਬ ਇਹ ਮਾਰਚ ਉੱਥੋਂ ਤੱਕ ਲੈ ਕੇ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੈ ਜੀ। ਮੈਂ ਕਹਿੰਦੀ ਹੈ ਸਾਰੇ ਸਿੱਖ ਸੰਗਤ ਦੇ ਦਿਲ ਦੇ ਵਿੱਚ ਦਰਦ ਹੈ, ਪਰ ਦਰਦ ਤੋਂ ਵੱਧ ਅੱਜ ਮੈਨੂੰ ਖੁਸ਼ੀ ਆ ਵੀ ਜਿਹੜਾ ਉਹ ਦਰਦ ਸੀ ਉਹ ਅੱਜ ਸੁਣਿਆ ਜਾਊਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਲਈ ਇਹ ਆਸ ਆ ਵੀ ਜਿਹਦੇ ਤੇ ਅਸੀਂ ਪੂਰਾ ਮਾਣ ਕਰ ਸਕਦੇ ਹਾਂ, ਉਹ ਆਸ ਰੱਖ ਸਕਦੇ ਹਾਂ ਵੀ ਜਿਹੜਾ ਸਾਡਾ ਉਹ ਦਰਦ ਸੀ, ਚੁਰਾਸੀ ਦਾ ਦਰਦ ਸੀ, ਸਾਡੀਆਂ ਮਾਵਾਂ ਦਾ ਦਰਦ ਸੀ, ਸਾਡੀ ਨੌਜਵਾਨੀ ਦਾ, ਸਾਡੇ ਹੱਕਾਂ ਦਾ ਦਰਦ ਸੀ, ਉਹ ਅੱਜ ਸੁਣਿਆ ਜਾਊਗਾ। ਤੇ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਆ ਤੇ ਅਸੀਂ ਖੁਸ਼ੀ ਦੇ ਜੈਕਾਰੇ ਲਗਾ ਰਹੇ ਹਾਂ।
ਫਤਿਹ। ਅੱਜ ਅਸੀਂ ਬੀਬੀ ਜੀ ਦੇ ਨਾਲ ਜੋ ਕੱਢ ਰਹੇ ਹਾਂ ਇਹਦੇ ਝੰਡੇ ਲੈ ਕੇ, ਬੇਨਤੀ ਹੈ ਕਿ ਅੰਮ੍ਰਿਤਪਾਲ ਸਿੰਘ ਜਿੱਤ ਦੀ ਪ੍ਰਾਪਤੀ ਦੇ ਵਿੱਚ ਸਾਨੂੰ ਸਾਰੇ ਖਾਲਸੇ ਨੂੰ ਬਹੁਤ ਬਹੁਤ ਖੁਸ਼ੀ ਹੈ। ਸਾਡਾ ਜੋ ਜਥਾ ਬਾਬਾ ਦੀਪ ਸਿੰਘ ਸ਼ਹੀਦ ਗ੍ਰੰਥੀ ਸਭਾ, ਧੰਨਵਾਦ ਹੈ ਕਿ ਗ੍ਰੰਥੀਆਂ ਦੀ ਬਹੁਤ ਮਦਦ ਕਰਦੇ ਸਨ। ਉਹ ਜਦੋਂ ਗੁਰੂ ਘਰ ਵਿਖੇ ਜਾਂਦੇ ਸਨ ਤਾਂ ਸਾਰਾ ਕੁਝ ਦੇਖਭਾਲ ਗ੍ਰੰਥੀਆਂ ਦੀ ਮਦਦ ਕਰਦੇ ਸਨ। ਅੱਜ ਸਾਰੇ ਸਿੱਖ ਕੌਮ ਨੂੰ ਬਹੁਤ ਖੁਸ਼ੀ ਹੈ। ਜਿੱਥੇ ਗਮੀ ਸੀ, ਅੱਜ ਗਮੀ ਦੇ ਨਾਲ ਖੁਸ਼ੀ ਵੀ ਹੈ। ਸਾਰਿਆਂ ਨੂੰ ਖੁਸ਼ੀ ਹੈ ਅੱਜ। ਵਾਹਿਗੁਰੂ ਜੀ ਕਾ ਖਾਲਸਾ।
ਅਪੀਲ ਕਰਨਾ ਚਾਹੁੰਦੇ ਹਾਂ, ਵੀਰੋ ਉੱਠੋ, ਉੱਠੋ ਵੀਰੋ ਉੱਠੋ, ਹੁਣ ਤੋਂ ਲੱਗ ਜਾਓ। ਜੇ ਜੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਾ ਵੇ, ਤੁਸੀਂ ਜਿਤਾਉਣਾ ਤਾਂ ਹੁਣ ਤੋਂ ਤਿਆਰ ਹੋ ਜਾਓ। ਦੋ ਤੋਂ ਚਾਰ ਬਣ ਜਾਓ, ਚਾਰ ਤੋਂ ਅੱਠ ਬਣ ਜਾਓ, ਅੱਠ ਤੋਂ ਦਸ ਬਣ ਜਾਓ, ਦਸ ਤੋਂ ਵੀਹ ਬਣ ਜਾਓ। ਪਿੰਡਾਂ ਪਿੰਡਾਂ 'ਚ ਵੀਰ ਜੀ ਉੱਠੋ, ਮੇਰੀ ਬੇਨਤੀ ਹੈ ਤੁਹਾਨੂੰ, ਮੇਰੀ ਬੇਨਤੀ ਹੈ ਤੁਹਾਨੂੰ, ਉੱਠੋ, ਉੱਠੋ ਜੇ Punjab ਜਾਣਾ, ਨਹੀਂ ਤੇ ਨਸ਼ਿਆਂ 'ਚ ਰੁੜ ਜਾਣਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।